ਮੈਂ ਵੀ ਦਿਲਜੀਤ ਬਾਈ ਦੀ ਸਪੋਰਟ ਕਰਦਾ ਇਸ ਦੇ ਵਿੱਚ। ਮੈਂ ਹਾਂ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ, ਪਹਿਲਗਾਮ ਦੇ ਅਟੈਕ ਤੋਂ ਬਾਅਦ ਦਿਲਜੀਤ ਬਾਈ ਨੇ ਫਿਲਮ ਕੀਤੀ ਹੁੰਦੀ, ਫਿਰ ਮੈਂ ਕਹਿੰਦਾ ਕਿ ਦਿਲਜੀਤ ਬਾਈ ਕਸੂਰਵਾਰ ਹੈ।
ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। diljit dosanjh ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ।
Punjabi Crowd ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਗੱਲ ਕਰਦੇ ਹਾਂ diljit dosanjh ਦੀ sardar ji three film ਦੀ, ਜਿਸ ਤੇ ਬਹੁਤ ਜ਼ਿਆਦਾ ਕੰਟਰੋਵਰਸੀ ਵੀ ਕ੍ਰੀਏਟ ਹੋਈ। ਪਰ ਹੁਣ ਦੱਸ ਦਈਏ ਕਿ ਇਸ ਫਿਲਮ ਦੀ ਓਪਨਿੰਗ ਜਿਹੜੀ ਹੈਗੀ ਹੈ, ਰਿਕਾਰਡ ਬ੍ਰੇਕਿੰਗ ਓਵਰਸੀਜ਼ ਓਪਨਿੰਗ ਹੋਈ ਹੈ, ਜਿਸ ਨੇ ਚਾਰ ਪੁਆਇੰਟ ਬੱਤੀ ਕਰੋੜ ਦੀ ਕਮਾਈ ਕੀਤੀ ਹੈ। ਸੋ ਓਪਨਿੰਗ ਤੇ ਹੀ ਇਸ ਫਿਲਮ ਦੀ ਓਵਰਸੀਜ਼ ਦੀ ਕਮਾਈ ਚਾਰ ਪੁਆਇੰਟ ਬੱਤੀ ਕਰੋੜ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਲਗਾਤਾਰ ਪੰਜਾਬੀ diljit dosanjh ਨੂੰ ਸਪੋਰਟ ਕਰ ਰਹੇ ਨੇ ਤੇ ਜੇਕਰ ਆਪਾਂ diljit dosanjh ਦੀ ਇੰਡਸਟਰੀ ਵੱਲੋਂ ਸਪੋਰਟ ਦੀ ਗੱਲ ਕਰੀਏ ਤਾਂ ਹੁਣ ਪੰਜਾਬੀ ਐਕਟਰ Dev Kharoud ਨੇ ਵੀ diljit dosanjh ਦੀ ਸਪੋਰਟ ਦੇ ਵਿੱਚ ਵੀਡੀਓ ਪਾ ਦਿੱਤੀ ਹੈ। ਆਓ ਤੁਹਾਨੂੰ ਉਹ ਵੀਡੀਓ ਵੀ ਦਿਖਾਉਣੇ ਆ।
ਚਲੋ ਅੱਜ ਆਪਾਂ ਇੱਕ ਮੁੱਦੇ ਤੇ ਗੱਲ ਕਰਦੇ ਹਾਂ ਜਿਹੜਾ ਚੱਲ ਰਿਹਾ ਹੈ sardar ji three ਬਾਰੇ, ਕਿ ਫਿਲਮ ਰਿਲੀਜ਼ ਕਰਨੀ ਜਾਇਜ਼ ਹੈ, ਨਹੀਂ ਜਾਇਜ਼ ਹੈ, ਕੌਣ ਦੇਸ਼ ਧਰੋਹੀ ਹੈ, ਕੌਣ ਫੇਕ ਹੈ, ਕੌਣ ਨਹੀਂ ਹੈ। ਤਾਂ ਮੈਨੂੰ ਤਾਂ ਜਿੰਨੀ ਗੱਲ ਸਮਝ ਆਉਂਦੀ ਹੈ, ਜੱਟ ਸੌਦਾ ਆਪਣਾ ਤਾਂ ਸਿੱਧਾ ਸਿੱਧਾ, ਆਪਾਂ ਤਾਂ ਜੱਟ ਸੌਦੇ ਦੇ ਹਿਸਾਬ ਨਾਲ ਚੱਲਦੇ ਹਾਂ। ਜੋ ਆਪਣਾ ਦਿਮਾਗ ਸਮਝਦਾ ਹੈ, ਜੋ ਦਿਲ ਨੂੰ ਸਮਝ ਆਉਂਦੀ ਹੈ, ਉਹੀ ਗੱਲ ਕਰਦਾ ਮੈਂ, ਹਨਾ। ਆਪਾਂ ਮੈਂ ਕਦੇ ਅੱਜ ਤੱਕ ਦਿਮਾਗ ਤੋਂ ਨਹੀਂ ਸੋਚਿਆ, ਸੌਰੀ, ਦਿਲ ਤੋਂ ਹੀ ਚੱਲਿਆ। ਤਾਂ ਮੈਨੂੰ ਇੰਨਾ ਲੱਗਦਾ ਕਿ ਮੈਂ ਵੀ ਪਿੱਛੇ ਜੇ ਕਾਫੀ ਪੋਡਕਾਸਟ ਦੇ ਵਿੱਚ ਇਹ ਬੋਲਿਆ ਸੀਗਾ ਕਿ ਯਾਰ ਅਸੀਂ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਨਹੀਂ ਕਰਨਾ, ਠੀਕ ਹੈ ਨਾ, ਉਹ ਅਸੀਂ ਹੁਣ ਨਹੀਂ ਕਰਨਾ। ਜਦੋਂ ਪਹਿਲਗਾਮ ਦਾ ਅਟੈਕ ਹੋਇਆ, ਵਾਰ ਹੋਈ, ਉਹਨਾਂ ਨੇ ਬਿਆਨਬਾਜ਼ੀ ਦਿੱਤੀ, ਸੋ ਉਹਨਾਂ ਦੀਆਂ ਬਿਆਨਬਾਜ਼ੀਆਂ ਹੋਈਆਂ, ਅਸੀਂ ਬੋਲੇ, ਤਾਂ ਉਸ ਤੋਂ ਬਾਅਦ ਅਸੀਂ ਕਿਹਾ ਕਿ ਅਸੀਂ ਉਹਨਾਂ 'ਤੇ ਕੰਮ ਨਹੀਂ ਕਰਨਾ, ਦੁਬਾਰਾ ਉਹਨਾਂ ਨਾਲ ਕੰਮ ਨਹੀਂ ਕਰਨਾ। ਪਰ ਜਿਹੜੀਆਂ ਫਿਲਮਾਂ ਪਹਿਲਾਂ ਦੀਆਂ ਸ਼ੂਟ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਾਡੇ ਪ੍ਰੋਡਿਊਸਰਾਂ ਦਾ, ਸਾਡੇ ਭਰਾਵਾਂ ਦਾ ਪੈਸਾ ਲੱਗਿਆ, ਜਦੋਂ ਸਾਨੂੰ ਨਹੀਂ ਸੀ ਪਤਾ ਕਿ ਇੱਦਾਂ ਦੇ ਹਾਲਾਤ ਬਣ ਜਾਣਗੇ, ਇੱਦਾਂ ਦੀਆਂ ਚੀਜ਼ਾਂ ਹੋ ਜਾਣਗੀਆਂ। ਸੋ ਹੁਣ ਮੈਂ ਕਹਿਣਾ ਕਿ ਉਹ ਫਿਲਮਾਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ, ਉਦੋਂ ਸਾਨੂੰ ਨਹੀਂ ਸੀ ਪਤਾ ਕਿ ਸਾਡੇ 'ਤੇ ਇੱਦਾਂ ਦੀ ਬਿਆਨਬਾਜ਼ੀ ਉਹ ਲੋਕ ਕਰਨਗੇ, ਤਾਂ ਜਿਹੜੇ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ ਉਹਨਾਂ ਦਾ ਕੀ ਕਸੂਰ? ਸੋ ਇਹ ਬਿਜ਼ਨਸ ਹੈ, ਉਹਨਾਂ ਦਾ ਪੈਸਾ ਜਿਹੜਾ ਥੋੜ੍ਹਾ ਬਹੁਤ ਪੈਸਾ ਇਨਵੋਲਵ ਨਹੀਂ ਹੈ, ਕਰੋੜਾਂ ਰੁਪਈਆ ਇਨਵੋਲਵ ਹੈ, ਔਰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਪੈਸਾ ਇਨਵੋਲਵ ਹੈ। ਔਰ ਜੇ ਤਾਂ ਅਸੀਂ ਜਾਣ ਬੁੱਝ ਕੇ ਕਰੀਏ ਫਿਰ ਤਾਂ ਅਸੀਂ ਕਸੂਰਵਾਰ ਹਾਂ, ਫਿਰ ਤਾਂ ਅਸੀਂ ਪੂਰਾ ਤੁਸੀਂ ਜੋ ਸਾਨੂੰ ਮਿਹਣੇ ਤਾਨੇ ਜੋ ਗਾਲੀ ਗਲੋਚ ਕਰ ਰਹੇ ਹੋ ਉਹਦੇ ਹੱਕਦਾਰ ਹਾਂ। ਪਰ ਜਿਹੜੀਆਂ ਚੀਜ਼ਾਂ ਪਤਾ ਹੀ ਨਹੀਂ ਸੀ ਕਿ ਹੋਣਗੀਆਂ ਕੱਲ੍ਹ ਨੂੰ, ਇੱਦਾਂ ਦੇ ਸਰਕਮਸਟੈਂਸਸ ਬਣਨਗੇ, ਇੱਦਾਂ ਦੇ ਹਾਲਾਤ ਬਣ ਜਾਣਗੇ, ਅਤੇ ਇਸ ਕਰਕੇ ਅੱਜ ਦਿਲਜੀਤ ਬਾਈ ਨੂੰ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ, ਕੋਈ ਫੇਕ ਕਹਿ ਰਿਹਾ, ਕੋਈ ਕੁਛ ਬੋਲ ਰਿਹਾ। ਤਾਂ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਇਹ ਜਿਹੜਾ ਘਟਨਾਕ੍ਰਮ ਹੈਗਾ, ਇਹ ਜਿਹੜੇ ਸਰਕਮਸਟੈਂਸਸ ਹੈਗੇ ਨੇ, ਇਹ ਹਾਲਾਤ ਕਿਸੇ ਦੇ ਵੱਸ 'ਚ ਨਹੀਂ ਸੀਗੇ, ਨਾ ਪਤਾ ਸੀ ਕਿਸੇ ਨੂੰ ਫਿਲਮ ਬਣਾਉਣ ਵੇਲੇ ਕਿ ਇੱਦਾਂ ਦੀਆਂ ਚੀਜ਼ਾਂ ਬਣ ਜਾਣਗੀਆਂ, ਇੱਦਾਂ ਦੇ ਹਾਲਾਤ ਹੋ ਜਾਣਗੇ। ਜਾਂ ਤਾਂ ਬੰਦੇ ਨੇ ਯੁੱਧ ਤੋਂ ਬਾਅਦ, ਉਸ ਲੜਾਈ ਤੋਂ ਬਾਅਦ, ਉਸ ਗੱਲਬਾਤ ਤੋਂ ਬਾਅਦ ਜਦੋਂ ਉਹਨਾਂ ਨੇ ਸਾਡੇ ਬਾਰੇ ਕੁਝ ਬੋਲਿਆ ਜਾਂ ਸਾਡੇ ਦੇਸ਼ ਦੇ ਉੱਤੇ ਅਟੈਕ ਕਰਾਇਆ, ਉਹ ਤੋਂ ਬਾਅਦ ਫਿਲਮ ਬਣਾਈ ਹੋਵੇ, ਫਿਰ ਤਾਂ ਕਸੂਰਵਾਰ ਹੈ ਬੰਦਾ, ਹਨਾ? ਫਿਰ ਤਾਂ ਤੁਸੀਂ ਕਹਿ ਸਕਦੇ ਹੋ। ਜਦੋਂ ਹਾਲਾਤ ਨਾਰਮਲ ਸੀ, ਉਹਨਾਂ ਹਾਲਾਤਾਂ ਦੇ ਵਿੱਚੋਂ ਫਿਲਮਾਂ ਬਣੀਆਂ। ਉਹ ਸਿਰਫ ਇੱਕ ਫਿਲਮ ਨਹੀਂ ਬਣੀ, ਬਹੁਤ ਸਾਰੀਆਂ ਫਿਲਮਾਂ ਬਣੀਆਂ ਉਹਨਾਂ ਕਲਾਕਾਰਾਂ ਨੂੰ ਲੈ ਕੇ ਔਰ ਉਹ ਰਿਲੀਜ਼ ਵੀ ਹੋਈਆਂ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਜਿਹੜੀ ਇਹ ਜਿਹੜਾ ਪ੍ਰੋਪੋਗੰਡਾ ਸ਼ੁਰੂ ਹੋਇਆ ਜਾਂ ਜਿਹੜੇ ਇਦਾਂ ਦੇ ਹਾਲਾਤ ਕ੍ਰੀਏਟ ਕੀਤੇ ਜਾਂਦੇ, ਸਿਰਫ ਦਸ ਪਰਸੈਂਟ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਹਾਲਾਤ ਸਹੀ ਨਾ ਰਹਿਣ ਤੇ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਵੇ ਜਾਂ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਜਿਹੜੇ ਸਾਡੇ ਰਾਈਵਲਸ ਨੇ, ਜਿਹੜੇ ਬਿਆਨਬਾਜ਼ੀ ਕਰ ਰਹੇ ਨੇ, ਮੈਨੂੰ ਤਾਂ ਲੱਗਦਾ ਕਿ ਜਿੰਨੇ ਵੀ ਸਿੰਗਰ ਆਰਟਿਸਟ ਨੇ, ਜੋ ਵੀ ਨੇ, ਉਹ ਸਾਰੇ ਦਿਲਜੀਤ ਬਾਈ ਦੀ ਸਪੋਰਟ 'ਚ ਨੇ। ਮੈਂ ਵੀ ਦਿਲਜੀਤ ਬਾਈ ਦੀ ਸਪੋਰਟ ਕਰਦਾ ਇਸ ਦੇ ਵਿੱਚ। ਮੈਂ ਨਹੀਂ ਕਹਿੰਦਾ ਕਿ ਮੈਂ ਹਾਂ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ, ਪਹਿਲਗਾਮ ਦੇ ਅਟੈਕ ਤੋਂ ਬਾਅਦ ਦਿਲਜੀਤ ਬਾਈ ਨੇ ਫਿਲਮ ਕੀਤੀ ਹੁੰਦੀ, ਫਿਰ ਮੈਂ ਕਹਿੰਦਾ ਕਿ ਦਿਲਜੀਤ ਬਾਈ ਕਸੂਰਵਾਰ ਹੈ। ਬਟ ਇਹ ਜਿਹੜੀ ਚੀਜ਼ ਹੈ, ਇਹ ਪਹਿਲਾਂ ਦੀ ਹੋਈ ਹੋਈ ਹੈ, ਜਦੋਂ ਕਿਸੇ ਨੂੰ ਪਤਾ ਨਹੀਂ ਸੀ ਕਿ ਇਦਾਂ ਦੇ ਹਾਲਾਤ ਬਣ ਜਾਣੇ ਆ, ਇਦਾਂ ਦੀਆਂ ਚੀਜ਼ਾਂ ਹੋ ਜਾਣੀਆਂ ਨੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ, ਜਿੰਨੇ ਵੀ ਸਾਡੇ ਬਾਹਰ ਕੈਨੇਡਾ, ਅਮਰੀਕਾ ਜਾਂ ਜਿੱਥੇ ਵੀ ਫਿਲਮ ਰਿਲੀਜ਼ ਹੋਈ ਹੈ, ਦੱਬ ਕੇ ਸਪੋਰਟ ਕਰੋ ਯਾਰ ਫਿਲਮ ਨੂੰ। ਸਾਡੇ ਪੰਜਾਬੀ ਸਿਨੇਮੇ ਦੀ ਫਿਲਮ ਹੈ, ਪ੍ਰੋਡਿਊਸਰਾਂ ਦਾ ਕੀ ਕਸੂਰ ਜਿਨ੍ਹਾਂ ਦਾ ਪੈਸਾ ਲੱਗਿਆ ਯਾਰ? ਉਹਨਾਂ ਨੂੰ ਥੋੜਾ ਨਾ ਪਤਾ ਸੀ ਕਿ ਇਦਾਂ ਦਾ ਕੁਝ ਵਾਪਰ ਜਾਣਾ ਜਾਂ ਇਦਾਂ ਦਾ ਕੁਝ ਹੋ ਜਾਣਾ। ਸੋ ਦੱਬ ਕੇ ਸਪੋਰਟ ਕਰੋ, ਦੱਬ ਕੇ ਫਿਲਮ ਦੇਖੋ ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਤਾਂ ਉਹ ਸਾਰੇ ਘਾਟੇ ਵਾਧੇ ਬਾਹਰੋਂ ਪੂਰੇ ਕਰਾ ਦਿਓ। ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ। ਪੰਜਾਬੀ ਸਿਨੇਮਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਹਾਂ, ਹੁਣ ਅਸੀਂ ਇੱਕ ਕਮਿਟਮੈਂਟ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਕਲਾਕਾਰਾਂ ਨਾਲ, ਉਹਨਾਂ ਲੋਕਾਂ ਨਾਲ ਕੰਮ ਨਹੀਂ ਕਰਾਂਗੇ। ਜੇ ਉਹ ਤੋਂ ਬਾਅਦ ਅਸੀਂ ਕੰਮ ਕਰਦੇ ਹਾਂ, ਫਿਰ ਅਸੀਂ ਗੁਨਾਹਗਾਰ ਹਾਂ। ਫਿਰ ਤੁਸੀਂ ਕਹਿ ਸਕਦੇ ਹੋ ਕਿ ਹਾਂ ਯਾਰ, ਇਹ ਗੱਲ ਗਲਤ ਹੋਈ ਹੈ, ਇਹ ਗੱਲ ਸਹੀ ਨਹੀਂ ਹੈ। ਤੇ ਬਾਕੀ ਜਿਹੜੇ ਫੇਕ ਕਹਿੰਦੇ ਨੇ, ਤਾਂ ਮੈਂ ਇਹਨਾਂ ਕਹਿਣਾ ਚਾਹੂੰਗਾ ਕਿ ਹਰ ਬੰਦੇ ਨੂੰ ਆਪਣੇ ਗਿਰੇਬਾਨ 'ਚ ਜ਼ਰੂਰ ਝਾਕਣਾ ਚਾਹੀਦਾ। ਔਰ ਮੈਂ ਅੱਜ ਤੱਕ, ਮੈਨੂੰ ਪਿੱਛੇ ਜਿਹੇ ਵੀ ਮੈਂ ਕਿਹਾ ਸੀਗਾ, ਮੈਨੂੰ ਲੋਕ ਕਹਿੰਦੇ ਯਾਰ ਤੇਰੀ ਫਿਲਮ ਆਉਣ ਵਾਲੀ ਹੈ, ਇਸ ਕਰਕੇ ਨਾ ਤੂੰ ਇੱਕ ਪਬਲਿਸਿਟੀ ਸਟੰਟ ਖੇਡ ਰਿਹਾ, ਤੈਨੂੰ ਪਬਲਿਸਿਟੀ ਚਾਹੀਦੀ ਆ, ਤੂੰ ਇਸ ਕਰਕੇ ਕਰ ਰਿਹਾ। ਨਹੀਂ, ਪਰ ਮੈਂ ਉਹਨਾਂ ਲੋਕਾਂ ਨੂੰ ਫੇਰ ਕਹਿਣਾ ਚਾਹੂੰਗਾ ਕਿ ਤੁਸੀਂ ਕਿੰਨੇ ਕੁ ਸਹੀ ਹੋ, ਪਹਿਲਾਂ ਆਪਣੇ ਗਿਰੇਬਾਨ 'ਚ ਝਾਕੋ, ਖਾਸ ਕਰੋ ਭਾਈ ਸਾਹਿਬ ਨੂੰ ਜਿਨ੍ਹਾਂ ਦੇ ਸਮਝ ਹੀ ਗਏ ਤੁਸੀਂ। ਤੇ ਸਾਡੇ ਤੋਂ ਥੱਬਾ ਨੋਟਾਂ ਦਾ ਲੈ ਕੇ ਉਹਨਾਂ ਨੇ ਉਦੋਂ ਵੀ ਜ਼ਮੀਰ ਉਦੋਂ ਵੀ ਚਾਹੀਦੇ ਹੁੰਦੇ ਨੇ। ਫਿਰ ਫੇਕ ਉਹ ਹੁੰਦਾ ਜਿਹੜਾ ਕਿਸੇ ਵੀ ਚੀਜ਼ ਦੇ ਵਿੱਚ ਬੰਦਾ ਫੇਕ ਨਾ ਹੋਵੇ, ਹਰੇਕ ਚੀਜ਼ 'ਚ ਰੀਅਲ ਹੋਵੇ। ਸੋ ਇਸ ਕਰਕੇ ਕਿਸੇ ਦੀ ਤਰੱਕੀ ਤੋਂ ਨਹੀਂ ਸੜੀਦਾ, ਸਗੋਂ ਆਪਣਾ ਆਪਸੀ ਸਾਰੇ ਸਿੰਗਰਾਂ ਦਾ, ਸਾਰੇ ਐਕਟਰਾਂ ਦਾ ਭਾਈਚਾਰਾ, ਆਪਾਂ ਇੱਕੋ ਇੰਡਸਟਰੀ ਤੋਂ, ਸਪੋਰਟ ਕਰੋ। ਹਾਂ, ਜਿੱਥੇ ਤੁਹਾਨੂੰ ਲੱਗਦਾ ਕਿ ਬੰਦੇ ਨੇ ਜਾਣਬੁੱਝ ਕੇ ਕੀਤਾ, ਬੰਦੇ ਦੇ ਇਹ ਦਿਮਾਗ 'ਚ ਸੀਗਾ, ਉਹਦੀ ਨੀਅਤ 'ਚ ਸੀਗਾ ਕਿ ਮੈਂ ਇਹ ਚੀਜ਼ ਕਰਨੀ ਹੈ, ਫਿਰ ਤੁਸੀਂ ਕਰ ਸਕਦੇ ਹੋ। ਔਰ ਜਿਹੜੇ ਬੰਦੇ ਨੂੰ ਸਿਰਫ ਦੋ ਜਾਂ ਤਿੰਨ ਦਿਨ ਪਹਿਲਾਂ ਐਕਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਜਿਹੜੀ ਰੂਲਿੰਗ ਪਾਰਟੀ ਹੈ ਉਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਤੇ ਫਿਰ ਉਹ ਬੰਦਾ ਗਲਤ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਗੱਲਾਂ ਨੇ, ਇਹ ਜਾਣਬੁੱਝ ਕੇ ਨਹੀਂ ਹੋਈਆਂ। ਇਹ ਫਿਲਮ ਜਾਣਬੁੱਝ ਕੇ ਹਾਨੀਆ ਅਮੀਰ ਨੂੰ ਕਾਸਟ ਨਹੀਂ ਕੀਤਾ ਗਿਆ। ਇਹ ਬਹੁਤ ਪਹਿਲਾਂ ਕਾਸਟ ਹੋਈ ਸੀ। ਉਹ ਤੋਂ ਪਹਿਲਾਂ ਵੀ ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ, ਕਿੰਨੀਆਂ ਹੀ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਜਿਹੜੇ ਆਰਟਿਸਟ ਨੇ ਉਹ ਕੰਮ ਕਰ ਚੁੱਕੇ ਨੇ। ਹਾਂ, ਜੇ ਪਹਿਲਗਾਮ ਦੇ ਅਟੈਕ ਤੋਂ ਬਾਅਦ ਤੇ ਇਸ ਵਾਰ ਤੋਂ ਬਾਅਦ ਅਸੀਂ ਕਿਸੇ ਨਾਲ ਕੰਮ ਕਰਦੇ ਹਾਂ, ਫਿਰ ਅਸੀਂ ਦੋਸ਼ੀ ਹਾਂ।
ਕੱਲਾ Dev Kharoud ਹੀ ਨਹੀਂ, ਬਲਕਿ ਇਸ ਤੋਂ ਬਾਅਦ hobby dhaliwal ਨੇ ਵੀ diljit dosanjh ਦੀ ਸਪੋਰਟ ਦੇ ਵਿੱਚ ਵੀਡੀਓ ਪਾਈ ਹੈ ਪ੍ਰੈਸ ਕਾਨਫਰੰਸ ਕਰਕੇ। ਆਓ ਤੁਹਾਨੂੰ ਉਹ ਵੀ ਵੀਡੀਓ ਦਿਖਾਉਂਦੇ ਹਾਂ।
ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ diljit dosanjh ਦਾ ਸਮਰਥਨ ਕਰਦੀ। ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ। diljit dosanjh ਨੂੰ ਟ੍ਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। diljit dosanjh ਨੂੰ ਉਹਨਾਂ ਨੇ ਪੈਸਿਆਂ 'ਚ, ਤਰੀਕਾਂ 'ਚ, ਜਗ੍ਹਾ ਦੇ ਵਿੱਚ ਮਨਾਇਆ ਮਨਾਇਆ ਹੋਏਗਾ, ਮਨਾਉਣ ਵਾਸਤੇ ਟਾਈਮ ਲਿਆ ਹੋਏਗਾ। ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ, ਜਿੰਨਾ ਉਹ ਬਿਜ਼ੀ ਆ, ਉਹਦੇ ਕੋਲੇ ਘੱਟੋ ਘੱਟ ਸੱਤ ਅੱਠ ਮਹੀਨੇ ਉਹਨੇ ਟਾਈਮ ਦਿੱਤਾ ਹੋਏਗਾ ਕਿ ਅੱਜ ਤੋਂ ਛੇ ਮਹੀਨੇ ਸੱਤ ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ। ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ, ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਇੱਦਾਂ ਦਾ ਬੰਦਾ ਚਾਹੀਦਾ, ਸੱਠ ਸਾਲ ਉਮਰ ਹੋਵੇ ਤੇ ਇੱਦਾਂ ਦਾ ਸਰੀਰ ਹੋਵੇ, ਉਹਦੇ ਚ ਗੁੱਗੂ ਗਿੱਲ ਭਾਜੀ ਵੀ ਆ ਸਕਦੇ ਨੇ, ਯੋਗਰਾਜ ਭਾਜੀ ਵੀ ਆ ਸਕਦੇ ਨੇ, ਉਹਦੇ ਚ hobby dhaliwal ਵੀ ਹੋ ਸਕਦਾ। ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟ ਨੇ, ਸੋ ਉੱਦਾਂ ਹੋ ਸਕਦਾ। ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ, ਇਹਨਾਂ ਚੋਂ ਕਿਹਨੂੰ ਲੈ ਲਈਏ, ਆਹ ਲੈ ਲਓ। ਫਿਰ ਉਹਦੇ ਨਾਲ ਬਜਟ, ਫਿਰ ਉਹਦੀਆਂ ਡੇਟਸ, ਉਹਦੇ ਟੈਂਡਰਮਸ, ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ। ਤੇ ਜਿੱਥੇ ਤੱਕ ਹੈ ਹਾਨੀਆ ਸ਼ੇਖ ਦੀ ਗੱਲ, ਉਹਦੇ ਚ diljit dosanjh ਨੇ ਇਹ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾਂ ਫਿਲਮ ਨਹੀਂ ਕਰੂੰਗਾ, ਐਸਾ ਨਹੀਂ ਹੈ। diljit dosanjh ਨੇ ਉਹਨੂੰ ਕਾਸਟ ਨਹੀਂ ਕੀਤਾ, ਪ੍ਰੋਡਿਊਸਰ ਨੇ ਕੀਤਾ, ਡਾਇਰੈਕਟਰ ਨੇ ਕਰ ਸਕਦਾ। ਯੈਸ, diljit dosanjh ਇਹ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟ ਲਿਸਟ ਕੀਤੀਆਂ, ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ, ਨੀਰੂ ਬਾਜਵਾ ਤਾਂ ਹੈ, ਚਲੋ ਆਹ ਵੀ ਕੁੜੀ ਚੰਗੀ ਲੱਗਦੀ ਹੈ, ਇਹਦੇ ਚੰਗੇ ਸ਼ੋਅ ਚੱਲਦੇ ਨੇ।
ਫਿਲਮ ਆਈ, ਸਾਡੇ ਹਾਲਾਤ ਆਪਸ 'ਚ ਸੁਖਾਵੇਂ ਨਹੀਂ ਰਹੇ। ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ, ਪਰ ਵਰਲਡ ਵਾਈਡ ਰਿਲੀਜ਼ ਕੀਤੀ। ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ 'ਚ, ਇੰਡੀਆ 'ਚ ਹੁੰਦਾ, ਉਨਾ ਹੀ ਵਰਲਡ ਵਾਈਡ ਹੁੰਦਾ। ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ ਸੱਤ ਕਰੋੜ ਅਠਤਾਲੀ ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ ਫਰਾਈਡੇ, ਸੱਤ ਕਰੋੜ ਅਠਤਾਲੀ ਲੱਖ। ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ ਪੰਦਰਾਂ ਕਰੋੜ ਦਾ ਬਿਜ਼ਨਸ ਕਰਦੀ, ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ। ਤੇ ਕੱਲਾ ਦਿਲਜੀਤ ਕਿਉਂ? ਜੇ ਅਸੀਂ ਬੈਨ ਕਰਨਾ, ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ Federation of Western India Cine Employees, ਕਿ ਦਿਲਜੀਤ ਨੂੰ ਬੈਨ ਕਰੋ, ਦਿਲਜੀਤ ਦਾ ਪਾਸਪੋਰਟ ਕੱਢੋ। ਪ੍ਰੋਡਿਊਸਰ ਦਾ ਕਿਉਂ ਨਹੀਂ, ਡਾਇਰੈਕਟਰ ਦਾ ਕਿਉਂ ਨਹੀਂ, ਬਾਕੀ ਸਾਰੇ ਆਰਟਿਸਟ ਕਿਉਂ ਨਹੀਂ, ਜਿਹੜੀ ਫਿਲਮ ਦੀ ਸ਼ੂਟ ਕੀਤੀ ਉਹਨਾਂ ਦਾ ਕਿਉਂ ਨਹੀਂ, ਮੇਰਾ ਕਿਉਂ ਨਹੀਂ? ਕਿਉਂਕਿ ਮੈਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦਾ। ਤੁਸੀਂ ਕਿਉਂ ਨਹੀਂ? ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ, ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਂਦੇ ਹੋ, ਉਸ YouTube ਦੇ ਵਿੱਚ ਅੱਜ ਗਾਣੇ ਨੇ, ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ, ਠੀਕ, ਹੋਰ ਸਿੰਗਰ ਨੇ ਪਾਕਿਸਤਾਨੀ, ਡਰਾਮੇ ਦੇਖਦੇ ਹੋ ਤੁਸੀਂ, ਫਿਲਮਾਂ ਦੇਖਦੇ ਹੋ, ਬਹੁਤ ਸਾਰੀਆਂ ਜੁਗਤਾਂ, ਬਹੁਤ ਸਾਰੇ ਡਰਾਮੇ, ਬਹੁਤ ਸਾਰੀਆਂ ਫਿਲਮਾਂ ਦੇ ਡਾਇਲਾਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ ਪੱਚੀ ਪੱਚੀ ਸਾਲ ਪਹਿਲਾਂ ਬੋਲੇ ਹੋਏ ਨੇ, ਐਂਡ ਵਾਈਸ ਵਰਸਾ, ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ, ਉਹਨਾਂ ਨੇ ਤੀਹ ਤੀਹ ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹੋਏ ਨੇ, ਉਹ ਵੀ ਬੈਨ ਹੋਣੇ ਚਾਹੀਦੇ ਨੇ। ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ, ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ, ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ। ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ, ਉਹ ਵੀ ਬੈਨ ਕਰੋ। ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲਿਆਏ ਨੇ, ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ, ਉਹ ਵੀ ਬੈਨ ਕਰੋ। ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ, ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ। ਮੈਨੂੰ ਵੀ ਬੈਨ ਕਰੋ, ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਹੈ ਤਾਂ ਉਹ ਪਾਕਿਸਤਾਨ ਦੀ ਧਰਤੀ, ਮੈਨੂੰ ਵੀ ਬੈਨ ਕਰੋ। ਨਹੀਂ ਹੋਣਾ ਚਾਹੀਦਾ, ਗਲਤ। ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ diljit dosanjh ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ, ਤੇ ਉਹਨੇ ਮੰਨਿਆ, ਪ੍ਰੋਡਕਸ਼ਨ ਹਾਊਸ ਨੇ ਵੀ, ਸਾਰੀ ਟੀਮ ਨੇ ਵੀ, ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ, ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ, ਪਰ ਤੁਸੀਂ diljit dosanjh ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨੂੰ ਉਹਦਾ ਪਾਸਪੋਰਟ ਕੈਂਸਲ ਕਰ ਦਿਓ, ਉਹਨੂੰ ਬਾਰਡਰ ਫਿਲਮ ਚੋਂ ਕੱਢ ਦਿਓ, ਉਹਦਾ ਕਰੀਅਰ ਤਬਾਹ ਕਰ ਦਿਓ।
ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ, ਨਾ ਹੀ ਹੈ, ਨਾ ਹੀ ਹੋਵੇ। ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇਦਾਂ ਦੇ ਕਿਰਦਾਰ, ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ।
ਸੋ ਇੱਕ ਪਾਸੇ ਲੱਤਾਂ ਖਿੱਚਣ ਵਾਲਿਆਂ ਨੇ ਪੂਰਾ ਜ਼ੋਰ ਲਾਇਆ ਤੇ ਦੂਜੇ ਪਾਸੇ ਸਪੋਰਟ ਕਰਨ ਵਾਲਿਆਂ ਨੇ ਵੀ ਪੂਰਾ ਜ਼ੋਰ ਲਾ ਰੱਖਿਆ ਹੈ। ਸੋ ਇਹ ਸੀ diljit dosanjh ਦੀ sardar ji three ਦੇ ਨਾਲ ਜੁੜੀ ਵੱਡੀ ਅਪਡੇਟ ਹੈ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਵੀਡੀਓ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦਾ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd ਚੈਨਲ ਦੇ ਨਾਲ। ਧੰਨਵਾਦ।